ਇਹ ਹਿਰਨ ਖੁਰੀ ਹੈ ਜੀ, ਇਹ ਸਰਬ ਰੋਗਾਂ 'ਚ ਕੰਮ ਆਉਂਦੀ ਹੈ। ਸਾਰੇ ਰੋਗਾਂ 'ਚ ਇਹਨੂੰ ਵਰਤਣ ਦਾ ਤਰੀਕਾ ਆਉਣਾ ਚਾਹੀਦਾ। ਤੁਹਾਡਾ ਜਿਹੜਾ ਖੂਨ ਹੈ ਉਹ ਘਟਦਾ ਹੈ, ਜੇ ਦਵਾਈਆਂ ਲੈਂਦੇ ਤਾਂ ਵੱਧ ਜਾਂਦਾ, ਨਹੀਂ ਤਾਂ ਘਟ ਹੀ ਜਾਂਦਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਚਮੜੀ ਦੀ ਅਲਰਜੀ ਹੈ, ਉਸ ਤੋਂ ਇਲਾਵਾ ਤੁਹਾਡੇ ਫੇਫੜਿਆਂ ਦੇ ਵਿੱਚ ਇਨਫੈਕਸ਼ਨ ਹੈ, ਲੀਵਰ ਦੀ ਸੋਜਿਸ ਹੈ, ਕਿਡਨੀਆਂ ਦੀ ਸੋਜਿਸ ਹੈ, ਜੋੜਾਂ ਦੇ ਵਿੱਚ ਦਰਦਾਂ ਰਹਿੰਦੀਆਂ ਨੇ, ਇਹਨਾਂ ਸਾਰੇ ਰੋਗਾਂ 'ਤੇ ਕੰਮ ਕਰਦੀ ਹੈ। ਇਹਨੂੰ ਤੁਸੀਂ ਵਰਤਣਾ ਕਿਵੇਂ ਹੈ, ਇਹ ਆਪਾਂ ਸਮਝਣਾ। ਜਿਹੜੇ ਮੇਰੇ ਵੀਰਾਂ ਨੂੰ ਦਿੱਕਤ ਹੋਵੇ ਵੀ ਖਾਰਸ਼ ਹੈ, ਤੁਸੀਂ ਇਹਦਾ ਪੰਚਾਂਗ ਹੀ ਲੈ ਲਓ, ਜੜ੍ਹ ਸਮੇਤ ਨੂੰ ਪੱਟ ਕੇ ਧੋ ਲਓ, ਧੋ ਕੇ ਇਹਦੀ ਚਟਣੀ ਬਣਾ ਲਓ, ਚਟਣੀ ਬਣਾ ਕੇ ਰੱਖ ਲਓ। ਉਨੀ ਕੁ ਬਣਾਓ ਜਿੰਨੀ ਕੁ ਤੁਸੀਂ ਸ਼ਾਮ ਸਵੇਰੇ ਖਾ ਲਓ, ਤਾਜ਼ੀ ਬਣਾਓ ਜੀ ਇਹਦੀ। ਇਹਦਾ ਚਟਣੀ ਬਣਾ ਕੇ ਚਮਚ ਦਾ ਚੌਥਾ ਹਿੱਸਾ ਰੋਟੀ ਖਾਣ ਤੋਂ 1-1.5 ਘੰਟਾ ਬਾਅਦ ਅੱਧੇ ਗਲਾਸ ਪਾਣੀ ਨਾਲ, ਅਤੇ ਇਹ ਤੁਸੀਂ ਸਵੇਰੇ ਖਾਲੀ ਪੇਟ ਵੀ ਲੈ ਸਕਦੇ ਹੋ। ਇਸੇ ਤਰ੍ਹਾਂ ਸ਼ਾਮ ਨੂੰ ਰੋਟੀ ਖਾਣ ਤੋਂ ਪਹਿਲਾਂ ਵੀ ਲੈ ਸਕਦੇ ਹੋ, 1 ਘੰਟਾ ਰੋਟੀ ਖਾਣ ਤੋਂ 1 ਘੰਟਾ ਬਾਅਦ ਵੀ ਲੈ ਸਕਦੇ ਹੋ। ਚਮਚ ਦਾ ਚੌਥਾ ਹਿੱਸਾ ਲੈਣਾ ਅੱਧੇ ਗਲਾਸ ਤਾਜ਼ੇ ਪਾਣੀ ਦੇ ਨਾਲ। ਜਿਹੜੇ ਮੇਰੇ ਵੀਰਾਂ ਨੂੰ ਖੂਨ ਨਹੀਂ ਬਣਦਾ, ਤੁਸੀਂ ਇਹਦੀ ਚਟਣੀ ਜਿਹੜੀ ਬਣਾਈ ਹੈ, ਇੱਕ ਇਹਦਾ ਘੱਟੋ ਘੱਟ 3 ਗ੍ਰਾਮ ਵਜਨ ਤੁਸੀਂ ਇਹਦਾ ਲੈ ਲਓ ਚਟਣੀ ਦਾ, ਠੀਕ ਹੈ ਜੀ, ਅਤੇ ਉਹਦੇ ਵਿੱਚ ਅੱਧਾ ਚਮਚ ਮਿਸ਼ਰੀ ਰਲਾ ਲਓ, ਬਰਾਬਰ ਮਾਤਰਾ ਹੀ ਹੋ ਗਈ ਕਿਸਮ ਦੀ। ਉਹਨੂੰ ਰਲਾ ਕੇ ਤੁਸੀਂ ਇੱਕ ਪਾਣੀ ਦੇ ਵਿੱਚ ਘੋਲ ਕੇ ਇਹਨੂੰ ਪੀਂਦੇ ਰਹੋ ਸਵੇਰੇ ਖਾਲੀ ਪੇਟ, ਪੌਣਾ ਘੰਟਾ ਤੁਸੀਂ ਕੁਛ ਨਹੀਂ ਖਾਣਾ। ਤੁਹਾਡਾ ਖੂਨ ਹੈ ਜਿਹੜਾ ਉਹ 4-5 ਦਿਨਾਂ 'ਚ ਬਿਨਾਂ ਦਵਾਈਆਂ ਤੋਂ ਆਪਣੇ ਆਪ ਹੀ ਵਧਣਾ ਸ਼ੁਰੂ ਹੋ ਜਾਏਗਾ। ਇਹਨੂੰ ਘੱਟੋ ਘੱਟ ਤੁਸੀਂ 1.5-2 ਮਹੀਨੇ ਵਰਤੋਗੇ ਤਾਂ ਤੁਹਾਨੂੰ ਮੁੜ ਕੇ ਤੁਹਾਡੀ ਸਮੱਸਿਆ ਜਿਹੜੀ ਉਹ ਖਤਮ ਹੋ ਜਾਏਗੀ। ਉਸ ਤੋਂ ਬਾਅਦ 'ਚ ਜਿਹੜੇ ਮੇਰੇ ਵੀਰਾਂ ਨੂੰ ਸਮੱਸਿਆ ਹੈ ਵੀ ਉਹਨਾਂ ਦੇ ਫੇਫੜਿਆਂ ਦੇ ਵਿੱਚ ਇਨਫੈਕਸ਼ਨ ਹੈ ਅਤੇ ਤੁਰਨ ਲੱਗਿਆ ਸਾਹ ਚੜ੍ਹਦਾ, ਦੇਖੋ ਇਹਦੇ ਲਈ ਤੁਹਾਨੂੰ ਤੁਹਾਡੀ ਤਸੀਰ ਦਾ ਪਤਾ ਹੋਣਾ ਚਾਹੀਦਾ। ਜੇ ਤੁਹਾਡੀ ਤਸੀਰ ਗਰਮ ਹੈ ਤਾਂ ਫਿਰ ਇਹਦਾ ਵਰਤਣ ਦਾ ਤਰੀਕਾ ਹੋਰ ਹੈ, ਜੇ ਠੰਡੀ ਹੈ ਤਾਂ ਫਿਰ ਵਰਤਣ ਦਾ ਤਰੀਕਾ ਅਲੱਗ ਹੈ। ਜੇ ਤੁਹਾਨੂੰ ਫੇਫੜਿਆਂ ਦੇ ਵਿੱਚ ਇਨਫੈਕਸ਼ਨ ਹੈ, ਸਾਹ ਚੜ੍ਹਦਾ, ਤਾਂ ਤੁਸੀਂ ਕੀ ਕਰਨਾ, ਇੱਕ ਚਮਚ ਇਹਦਾ ਰਸ ਵੀ ਲੈ ਸਕਦੇ ਹੋ, ਨਹੀਂ ਤਾਂ ਇਹਦੀ ਚਟਨੀ ਲੈ ਸਕਦੇ ਹੋ ਇੱਕ ਚਮਚ, ਅਤੇ ਅਦਰਕ ਦਾ ਤੁਸੀਂ ਇੱਕ ਚਮਚ ਰਸ ਲੈਣਾ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਸ 'ਚ ਰਲਾ ਲਓ। ਉਸ ਤੋਂ ਇਲਾਵਾ ਤੁਹਾਨੂੰ ਚਾਹੀਦੀ ਹੈ ਜੀ ਇੱਕ ਚਮਚ ਸ਼ਹਿਦ, ਇਹ ਵੀ ਤੁਸੀਂ ਇਹਦੇ ਵਿੱਚ ਰਲਾ ਕੇ ਚੰਗੀ ਤਰ੍ਹਾਂ ਨੂੰ ਉਂਗਲ ਦੇ ਮਦਦ ਦੇ ਨਾਲ ਚੱਟੋ। ਇਹ ਬਹੁਤ ਵਧੀਆ ਰਿਜ਼ਲਟ ਦਿੰਦੀ ਹੈ। ਇਹਨੂੰ ਹਿਰਨ ਖੁਰੀ ਕਹਿੰਦੇ ਆ। ਪਹਿਲਾਂ ਇੱਕ ਮੈਂ ਇੱਥੇ ਵੀਡੀਓ ਪਾਈ ਸੀ, ਮੇਰੇ ਤੋਂ ਉਹਦੇ ਵਿੱਚ ਨਾਂ ਗਲਤ ਲਿਆ ਹੋ ਗਿਆ ਸੀ, ਮੈਂ ਗਾਂ ਖੁਰੀ ਕਹਿ ਗਿਆ ਸੀ, ਉਸ ਲਈ ਆਪਾਂ ਮਾਫੀ ਚਾਹਾਂਗੇ। ਇਹ ਹਿਰਨ ਖੁਰੀ ਹੈ ਜੀ, ਠੀਕ ਹੈ ਜੀ। ਅਤੇ ਇਹ ਤੁਸੀਂ 3 ਦਿਨ 4 ਦਿਨ ਖਾਓਗੇ ਤਾਂ ਤੁਹਾਡਾ ਜਿਹੜੀ ਸਾਹ ਦੀ ਸਮੱਸਿਆ ਉਹ ਦੂਰ ਹੋ ਜਾਏਗੀ। ਤੁਸੀਂ ਇਹਨੂੰ ਲੰਮਾ ਸਮਾਂ ਕਰਨਾ ਹੈ, ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ ਤਾਂ ਤੁਸੀਂ ਇਹਨੂੰ 1.5-2 ਮਹੀਨੇ ਲਗਾਤਾਰ ਕਰੋ, ਤੁਹਾਡੀ ਫੇਫੜਿਆਂ ਦੀ ਇਨਫੈਕਸ਼ਨ ਬਿਲਕੁਲ ਖਤਮ ਕਰ ਦੇਗਾ। ਜੇ ਤੁਹਾਡੀ ਕਿਡਨੀ ਦੇ ਵਿੱਚ ਸੋਜਿਸ ਹੈ ਜਾਂ ਲੀਵਰ ਦੇ ਵਿੱਚ ਸੋਜਿਸ ਹੈ, ਦੇਖੋ ਇਹਦਾ ਤੁਸੀਂ 10 ਗ੍ਰਾਮ ਵਜਨ ਲੈਣਾ ਹੈ। 10 ਗ੍ਰਾਮ ਇਹਨੂੰ ਲੈ ਲਓ, 10 ਗ੍ਰਾਮ ਵਜਨ ਲੈ ਕੇ ਇਹਨੂੰ ਚੰਗੀ ਤਰ੍ਹਾਂ ਕੁੱਟ ਕੇ ਨਾ, ਕੁੱਟ ਕੇ ਇਹਨੂੰ ਇੱਕ ਗਲਾਸ ਪਾਣੀ ਦੇ ਵਿੱਚ ਉਬਾਲੋ। ਇੱਕ ਗਲਾਸ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲੋ। ਤੁਸੀਂ ਇਹਨੂੰ ਰੋਟੀ ਖਾਣ ਤੋਂ 1 ਘੰਟਾ ਬਾਅਦ ਲੈ ਸਕਦੇ ਹੋ, 1 ਘੰਟਾ ਪਹਿਲਾਂ ਵੀ। ਅਗਰ ਤੁਹਾਡੇ ਲੀਵਰ ਦੇ ਵਿੱਚ ਸੋਜਿਸ ਹੈ ਜਾਂ ਕਿਡਨੀ ਦੇ ਵਿੱਚ ਸੋਜਿਸ ਹੈ ਤਾਂ ਤੁਹਾਡੀ ਸੋਜਿਸ ਨੂੰ 4 ਤੋਂ 5 ਦਿਨਾਂ ਦੇ ਅੰਦਰ ਅੰਦਰ ਇਹ ਘਟਾਉਣਾ ਸ਼ੁਰੂ ਕਰ ਦਿੰਦੀ ਹੈ ਅਤੇ ਤੁਹਾਡੇ ਜੋੜਾਂ ਦੇ ਵਿੱਚੋਂ ਦਰਦਾਂ ਵੀ ਖਤਮ ਕਰ ਦਿੰਦੀ ਹੈ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।